ਹਾਂਜੀ, ਕੱਲ ਲੁਧਿਆਣੇ ਦੇ ਵਿੱਚ ਵੀ ਜਿਹੜੀਆਂ ਕਿ ਐਕਸ਼ਨ ਕਮੇਟੀ ਦੇ Ludhiana ਦੀ ਟੀਮਾਂ ਹੈ, ਲੁਧਿਆਣੇ ਦੇ ਪ੍ਰਧਾਨ ਨੇ, ਜਥੇਬੰਦੀਆਂ ਨੇ, ਕੱਲ ਲੁਧਿਆਣੇ ਦੇ ਵਿੱਚ ਉਹਨਾਂ ਨੇ ਜਿਹੜੇ ਕਿ ਪੁਲਿਸ ਸਟੇਸ਼ਨ ਦੇ ਬਾਹਰ ਜਾਂ ਕਮਿਸ਼ਨਰ ਆਫਿਸ ਦੇ ਬਾਹਰ ਜਿਹੜੇ ਕਿ ਇਕੱਠੇ ਹੋ ਕੇ ਸਾਰੀਆਂ ਟੀਮਾਂ ਨੇ ਤੇ ਜਿੰਨੇ ਵੀ ਲੋਕ ਉੱਥੇ ਜਿਹੜੇ ਕਿ ਮੈਂਬਰ ਸੀਗੇ ਐਕਸ਼ਨ ਕਮੇਟੀ ਦੇ ਜਾਂ ਟੀਮਾਂ ਸੀਗੀਆਂ, ਸਾਰੀਆਂ ਨੇ ਪ੍ਰਧਾਨਾਂ ਨੇ, ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜਾ ਬਾਬਾ ਸੀਗਾ ਯੂ ਐਸ ਏ ਤੋਂ ਆਇਆ ਸੀਗਾ ਨਿਹੰਗ ਅ, ਗੁਰਪ੍ਰੀਤ ਸਿੰਘ ਉਦਾਸੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਤੇ ਮੁਰਦਾਬਾਦ ਦੇ ਜਿਹੜੇ ਨਾਅਰੇ ਲੱਗੇ, ਜਿਹੜੀਆਂ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਤੇ ਲੁਧਿਆਣੇ ਦੀਆਂ ਜਥਿਆਂ ਜਥੇਬੰਦੀਆਂ ਦੇ ਵਿੱਚ ਤੇ ਐਕਸ਼ਨ ਕਮੇਟੀ ਦੀ ਜਿਹੜੀਆਂ ਟੀਮਾਂ ਦੇ ਵਿੱਚ ਵੀ ਬੜਾ ਭਾ- ਭਾਰੀ ਜਿਹੜਾ ਰੋਸ ਦੇਖਣ ਨੂੰ ਮਿਲਿਆ ਤੇ ਜਿਸ ਦੀਆਂ ਤਸਵੀਰਾਂ ਆਪਦੀ ਸਕਰੀਨ ਤੇ ਦੇਖੋਗੇ ਤੁਸੀਂ।
ਹਾਲੇਲੂਇਆ, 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 ਹਾਲੇਲੂਇਆ। ਗੁਰਪ੍ਰੀਤ ਬਾਬਾ ਮੁਰਦਾਬਾਦ, ਮੁਰਦਾਬਾਦ! ਗੁਰਪ੍ਰੀਤ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਲੇਲੂਇਆ।